ਮੰਨੇ ਪਾਵੈ ਮੋਖ ਦੁਆਰ। ਪਰਮਾਤਮਾ ਦੇ ਹੁਕਮ ਨੂੰ ਮੰਨਣ ਵਾਲਾ ਮਨੁੱਖ ਜਨਮ ਮਰਨ ਦੇ ਚੱਕਰਾਂ ਤੋਂ ਮੁਕਤੀ ਪ੍ਰਾਪਤ ਕਰਕੇ ਪ੍ਰਭੂ ਮਿਲਾਪ ਦੇ ਯੋਗ ਹੋ ਜਾਂਦਾ ਹੈ। ਮੰਨੇ ਪਰਵਾਰੈ ਸਾਧਾਰ। ਪਰਮਾਤਮਾ ਦੇ ਆਦੇਸ਼ ਨੂੰ ਮੰਨਣ ਵਾਲਾ ਮਨੁੱਖ ਪਰਿਵਾਰ ਲਈ ਚੰਗਾ ਸਹਾਰਾ ਤੇ ਮਦਦਗਾਰ ਹੁੰਦਾ ਹੈ। ਉਸ ਦਾ ਪਰਿਵਾਰ ਵੀ ਉਸ ਦੇ ਜੀਵਨ ਦੇ ਮਾਰਗ ਦੀ ਪਾਲਣਾ ਕਰਦਾ ਹੈ। ਭਾਵ ਪ੍ਰਭੂ ਨਾਮ ਵਿੱਚ ਲੀਨ ਮਨੁੱਖ ਦੇ ਪਰਿਵਾਰ ਦੇ ਜੀਅ ਵੀ ਪਰਮਾਤਮਾ ਦੇ ਲੜ ਲੱਗ ਜਾਂਦੇ ਹਨ। ਮੰਨੇ ਤਰੇ ਤਾਰੇ ਗੁਰ ਸਿੱਖ। ਅਜਿਹਾ ਮਨੁੱਖ ਸੰਸਾਰ ਸਾਗਰ ਦੇ ਸੱਚ ਤੋਂ ਪਾਰ ਲੰਘ ਜਾਂਦਾ ਹੈ। ਉਹ ਆਪਣੇ ਸਾਥੀ ਸਿੱਖਾਂ ਨੂੰ ਵੀ ਪਾਰ ਲੰਘਾਉਂਦਾ ਹੈ। ਮੰਨੇ ਨਾਨਕ ਭਵੈ ਨ ਭਿਖ। ਹੇ ਨਾਨਕ, ਅਜਿਹਾ ਵਿਅਕਤੀ ਸਿਰਫ ਪਰਮਾਤਮਾ ਦੇ ਆਦੇਸ਼ ਤੇ ਧਿਆਨ ਦਿੰਦਾ ਹੈ। ਉਹ ਆਪਣੀਆਂ ਲੋੜਾਂ ਦੀ ਪੂਰਤੀ ਲਈ ਥਾਂ-ਥਾਂ ਭਟਕਦਾ ਨਹੀਂ ਫਿਰਦਾ। ਐਸਾ ਨਾਮ ਨਿਰੰਜਨ ਹੋਏ। ਪਰਮਾਤਮਾ ਦਾ ਨਾਮ ਅਜਿਹਾ ਪਵਿੱਤਰ ਹੈ, ਉੱਚਾ ਹੈ ਕਿ ਨਾਮ ਨਾਲ ਜੁੜਨ ਵਾਲੇ ਦੀ ਆਤਮਿਕ ਅਵਸਥਾ ਵੀ ਉੱਚੀ ਹੋ ਜਾਂਦੀ ਹੈ। ਜੇ ਕੋ ਮਨ ਜਾਣੇ ਮਨ ਕੋਇ। ਪਰ ਇਹ ਗੱਲ ਤਾਂ ਹੀ ਸਮਝ ਆਉਂਦੀ ਹੈ ਜੇ ਕੋਈ ਮਨੁੱਖ ਆਪਣੇ ਮਨ ਵਿੱਚ ਸ਼ਰਧਾ ਰੱਖ ਕੇ ਵੇਖੇ, ਪਰਮਾਤਮਾ ਦੇ ਨਾਮ ਨੂੰ ਲਗਨ ਨਾਲ ਮੰਨ ਕੇ ਵੇਖੇ। ਵਾਹਿਗੁਰੂ ਜੀ।